ਗੁਰੂ ਪਿਆਰੇ ਸਾਧ ਸੰਗਤ ਜੀ ਆਓ ਦਸ਼ਮੇਸ਼ ਪਿਤਾ ਜੀ ਦੀ ਵਰਖੀ ਹੋਈ ਫਤਿਹ ਦੀ ਸਾਂਝ ਕਰੀਏ ਗਜਵਜ ਕਿਆ ਕੋ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਅਸੀਂ ਤੁਹਾਡੇ ਨਾਲ ਇੱਕ ਹੱਡ ਪੀਤੀ ਕਰਨਾ ਸਾਂਝੀ ਕਰਨ ਜਾ ਰਹੇ ਹਾਂ ਕਿਵੇਂ ਸੰਤ ਬਾਬਾ ਜੇ ਸਿੰਘ ਜੀ ਦੇ ਬਚਨਾਂ ਦੀ ਕਰਾਮਾਤ ਸੰਗਤਾਂ ਨਾਲ ਵਰਤਦੀ ਸਾ ਸੰਗਤ ਜੀ ਜੋ ਵੀ ਸੰਗਤ ਇਸ ਚੈਨਲ ਤੇ ਨਮੀ ਹੈ ਬਾਬਾ ਜੀ ਦੀ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਦੇਖਣ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਸਾਧੂਆਂ ਦੀ ਸੰਗਤ ਕਰਦੇ ਹਾਂ ਤੇ ਸਾਡੀ ਜੋੜੀ ਵਿੱਚ ਕਿੰਨੇ ਕੁਛ ਨਹੀਂ ਆਉਂਦੇ ਨੇ ਸਾਧ ਸੰਗਤ ਜੀ ਜੇ ਕੋਈ ਵਿਅਕਤੀ ਸੰਤਾਂ ਦੇ ਬਚਨ ਮੰਨਦਾ ਹੈ ਉਹ ਗੁਰੂ ਦੀ ਕਿਰਪਾ ਨਾਲ ਵਾਇ ਗੁਰੂ ਜੀ ਤਰ ਜਾਂਦਾ ਹੈ ਉਹ ਕੰਮ ਕਰਮ ਧਰਮ ਨਾਲੋਂ ਵੀ ਉੱਚਾ ਹੋ ਜਾਂਦਾ ਹੈ ਗੁਰਬਾਣੀ ਦਾ ਫੁਰਮਾਨ ਹੈ ਸੰਤੋ ਸਾਗਰ ਪਾਰੋ ਤਰੀਏ ਜੇ ਕੋ ਬਚਨ ਕਮਾਵੇ ਸੰਤਨ ਦਾ ਸੋ ਗੁਰ ਪ੍ਰਸਾਦੀ ਤਰੀਏ ਇੱਕ ਮਾਈ ਮਹਾਪੁਰਸ਼ਾਂ ਕੋਲ ਆ ਕੇ ਰੋਣ ਲੱਗੀ ਸਾਧ ਸੰਗਤ ਜੀ ਮਹਾਪੁਰਸ਼ਾਂ ਦੇ ਦਿਲ ਛੇਤੀ ਪਿਗਲ ਜਾਂਦੇ ਨੇ ਸਾਧ ਸੰਗਤ ਜੀ ਜਦੋਂ ਮਾਈ ਰੋਣ ਲੱਗ ਪਈ ਕਹਿੰਦੀ ਬਾਬਾ ਜੀ ਸਾਡੇ ਵੀ ਕਦੇ ਜ਼ਿੰਦਗੀ ਸਵਰ ਜਾਏਗੀ ਮੈਂ ਵੀ ਕਦੇ ਜ਼ਿੰਦਗੀ ਦੇ ਸੁੱਖ ਦੇ ਦਿਨ ਦੇਖ ਰਵਾਂਗੀ ਆ ਮੈਂ ਆਪਣੇ ਬੱਚੇ ਦੇ ਸਿਰ ਤੇ ساری ਉਮਰ ਕੱਟੀ ਏ ਸਾਸ ਸੰਗਤ ਜੀ ਪਤੀ ਨੂੰ ਗੁਜ਼ਰੇ 10 ਸਾਲ ਹੋ ਗਏ ਨੇ ਹੁਣ ਇਹ ਪੜ ਲਿਖ ਗਿਆ ਵਾ ਇਹਨੂੰ ਨੌਕਰੀ ਨਹੀਂ ਮਿਲਦੀ ਬਾਬਾ ਜੀ ਲੜਕੀ ਵਿਆਉਣ ਵਾਲੀ ਏ ਸਿਰ ਤੇ ਇੰਨਾ ਕਰਜ਼ਾ ਬਾਬਾ ਜੀ ਮੈਂ ਵੀ ਕਦੇ 4 ਦਿਨ ਸੁੱਖ ਦੇ ਦੇਖਾਂਗੀ ਸਾਸ ਸੰਗਤ ਜੀ ਮਹਾਪੁਰਸ਼ ਕਹਿੰਦੇ ਕੋਈ ਗੱਲ ਨਹੀਂ ਪਈ ਪੁੱਤਰ ਜਾਵੇਗਾ ਕਰਜ਼ਾ ਪਰ ਜਦੋਂ ਉਹ ਮਾਈ ਰੋ ਰਹੀ ਸੀ ਤਾਂ ਮਹਾਪੁਰਸ਼ਾਂ ਦੇ ਕੋਲ ਉਸ ਦਾ ਲੜਕਾ ਬੈਠਾ ਸੀ ਮਹਾਪੁਰਸ਼ਾਂ ਨੇ ਉਸ ਦੇ ਵੱਲ ਦੇਖ ਕੇ ਕਹਿੰਦੇ ਕੋਈ ਗੱਲ ਨਹੀਂ ਉੱਤਰ ਜਾਵੇਗਾ ਕਰਜ਼ਾ ਮਹਾਪੁਰਸ਼ਾਂ ਨੇ ਆਪਣੇ ਖੀਸੇ ਦੇ ਵਿੱਚ ਹੱਥ ਪਾਇਆ ਸਾਧ ਸੰਗਤ ਜੀ ਤੁਸੀਂ ਹੈਰਾਨ ਹੋਵੋਗੇ ਮਹਾਪੁਰਸ਼ਾਂ ਨੇ ਆਪਣੇ ਖੀਸੇ ਦੇ ਵਿੱਚੋਂ 50 ਰੁਪਏ ਕੱਢ ਕੇ ਉਸ ਲੜਕੇ ਨੂੰ ਦਿੱਤੇ ਕਹਿੰਦੇ ਲੈ ਬੇਟਾ ਕਿਰਤ ਕਰਿਆ ਕਰੋ ਬਾਣੀ ਪੜਿਆ ਕਰੋ ਗੁਰੂ ਨਾਨਕ ਪਾਸ਼ਾ ਬਰਕਤਾਂ ਪਾਣਗੇ ਸਾਧ ਸੰਗਤ ਜੀ ਕਈ ਲੋਕ ਸਾਧੂਆਂ ਕੋਲ ਵੀ ਆਪਣੀ ਚਲਾਕੀ ਨਹੀਂ ਛੱਡਦੇ వైగרוજી ਉਹ ਮਾਈ ਨੇ ਆਪਣੇ ਲੜਕੇ ਕੋਲ 50 ਰੁਪਏ ਲੈ ਲੈ ਫਿਰ ਮਹਾਪੁਰਸ਼ਾਂ ਦੇ ਕੋਲ ਰੱਖਣ ਲੱਗ ਪਈ ਕਹਿੰਦੀ ਮਹਾਪੁਰਸ਼ੋ ਤੁਹਾਡੇ ਕੋਲ ਥੋੜੀ ਪੈਸੇ ਲੈਣੇ ਆ ਤੁਸੀਂ ਬਸ ਅਰਦਾਸ ਕਰੋ ਸਾਡਾ ਕਰਜ਼ਾ ਉਤਰ ਜਾਵੇ ਅਸੀਂ ਵੀ ਚਾਰ ਦਿਨ ਸੁੱਖ ਦੇ ਦੇਖ ਲਈਏ ਸਾਸ ਸੰਗਤ ਜੀ ਉਹ 50 ਰੁਪਏ ਮੁੜਨ ਲੱਗ ਪਈ ਮਹਾਪੁਰਸ਼ ਕਹਿੰਦੇ ਮਾਈ ਤੈਨੂੰ ਨਹੀਂ ਦਿੰਦੇ ਤੇਰੇ ਬੇਟੇ ਨੂੰ ਦਿੱਤੇ ਆ ਕਹਿੰਦੀ ਨਹੀਂ ਨਹੀਂ ਬਾਬਾ ਜੀ ਤੁਹਾਡੇ ਕੋਲੋਂ ਥੋੜੀ ਪੈਸੇ ਲੈਣੇ ਆ ਸਾਸੰਗਤ ਜੀ ਮਹਾਪੁਰਸ਼ ਕਹਿੰਦੇ ਨਹੀਂ ਲੈਣੇ ਭਾਈ ਇੱਥੇ ਰੱਖ ਦੇ ਉਸ ਮਾਈ ਨੇ ਮਹਾਪੁਰਸ਼ਾਂ ਦੇ ਅੱਗੇ ਰੱਖ ਦਿੱਤੇ ਸਾਸੰਗਤ ਜੀ ਉਹ ਮਾਈ ਉੱਥੋਂ ਉੱਠ ਕੇ ਚਲੀ ਗਈ ਮਹਾਪੁਰਸ਼ ਕਹਿੰਦੇ ਭਾਈ ਲੰਗਰ ਛੱਕ ਕੇ ਜਾਇਓ ਉਹ ਚਲੀ ਗਈ ਜਦੋਂ ਉਹ ਜਾਣ ਲੱਗੇ ਜਿਹੜੇ ਉਹ ਪੁਰਾਣੇ ਜੇ ਸਕੂਟਰ ਤੇ ਆਏ ਸੀ ਜਦੋਂ ਉਹ ਸਟਾਰਟ ਕਰਨ ਲੱਗੇ ਫਿਰ ਮਹਾਪੁਰਸ਼ਾਂ ਦੇ ਮਨ ਵਿੱਚ ਆ ਗਈ ਸਾਧ ਸੰਗਤ ਜੀ ਮਹਾਪੁਰਸ਼ ਕਹਿੰਦੇ ਸੇਵਾਦਾਰ ਨੂੰ ਕਹਿੰਦੇ ਭਾਈ ਜਾ ਉਹ ਲੜਕੇ ਨੂੰ ਬੁਲਾ ਕੇ ਲੈ ਕੇ ਆ ਉਹਦੀ ਮਾਈ ਨੂੰ ਨਾ ਲੈ ਕੇ ਆਈ ਸਾਧ ਸੰਗਤ ਜੀ ਫਿਰ ਉਹ ਸੇਵਾਦਾਰ ਭੱਜ ਕੇ ਗਿਆ ਉਹ ਲੜਕੇ ਨੂੰ ਬੁਲਾ ਕੇ ਲੈ ਕੇ ਆਇਆ ਮਹਾਪੁਰਸ਼ ਕਹਿੰਦੇ ਲੈ 50 ਰੁਪਏ ਜੇਬ ਵਿੱਚ ਰੱਖ ਲੈ ਕਿਰਤ ਕਰਿਆ ਕਰੋ ਬੇਟਾ ਆਪਣੀ ਮਾਈ ਨੂੰ ਨਾ ਦੱਸੀ ਚਲੇ ਗਿਆ ਉਸ ਦਾ ਲੜਕਾ ਜਦੋਂ ਉਹ ਆਪਣੀ ਮਾਈ ਦੇ ਕੋਲ ਪਹੁੰਚਿਆ ਉਹਦੀ ਮਾਈ ਪੁੱਛਣ ਲੱਗੀ ਕਹਿੰਦੀ ਕੀ ਕਹਿੰਦੇ ਫਿਰ ਬਾਬਾ ਜੀ ਪਹਿਲਾਂ ਤੇ ਉਹ ਚੁੱਪ ਰਿਹਾ ਜਦੋਂ ਉਸ ਨੇ ਦੇਖਿਆ ਉਹਦੇ ਜੇਬ ਤੇ ਵਿੱਚ 50 ਰੁਪਏ ਸੀ ਉਹਨੂੰ ਕਹਿੰਦੀ ਕਹਿੰਦੀ ਤੂੰ ਤਾਂ ਮੂਰਖ ਹੀ ਆ ਤੂੰ ਬਾਬਾ ਜੀ ਤੋਂ ਕਾਤੇ ਪੈਸੇ ਲੈ ਕੇ ਆਇਆ ਸਾਸ ਸੰਗਤ ਜੀ ਉਹ ਮਾਈ ਫੇਰ ਵਾਪਸ ਮੋੜਨ ਚਲੀ ਗਈ ਇੰਨੇ ਨੂੰ ਭਾਈ ਮਹਾਪੁਰਸ਼ ਤੁਰੇ ਆ ਰਹੇ ਸੀ ਕਿਤੇ ਟੈਲਣ ਜਾ ਰਹੇ ਸੀ ਸਾਸ ਸੰਗਤ ਜੀ ਕਹਿੰਦੀ ਬਾਬਾ ਜੀ ਤੁਸੀਂ ਕਾਕੇ ਨੂੰ ਫੇਰ ਪੈਸੇ ਦੇ ਦਿੱਤੇ ਥੋੜੇ ਤੋਂ ਥੋੜੀ ਪੈਸੇ ਲੈਣੇ ਆ ਤੁਸੀਂ ਬਸ ਅਰਦਾਸ ਕਰਦੇ ਹੋ ਸਾਸ ਸੰਗਤ ਜੀ ਤਾਂ ਮਹਾਪੁਰਸ਼ ਕਹਿੰਦੇ ਕਹਿੰਦੇ ਭਾਈ ਨਹੀਂ ਲੈਣੇ ਤਾਂ ਇੱਥੇ ਰੱਖ ਦੇ। ਤਾਂ ਮਹਾਪੁਰਸ਼ ਉਸ ਨੂੰ ਦੇਖ ਕੇ ਉਦਾਸ ਜਿਹਾ ਹੋ ਗਏ। ਨ ਉੱਥੇ ਇੱਕ ਛੋਟਾ ਜਿਹਾ ਟੇਬਲ ਪਿਆ ਸੀ ਉਸ ਮਾਈ ਨੇ ਪੈਸੇ ਉੱਥੇ ਰੱਖ ਦਿੱਤੇ। ਇੰਨੇ ਨੂੰ ਭਾਈ ਤੇ ਤੇਜ਼ ਹਵਾ ਆਈ ਤੇ ਪੈਸੇ ਉੱਡ ਗਏ। ਸੇਵਾਦਾਰ ਨੇ ਚੱਕ ਲਈ। ਸਾਧ ਸੰਗਤ ਜੀ। ਇੰਨੇ ਨੂੰ ਉਹ ਲੜਕਾ ਜਿਹੜਾ ਸਕੂਟਰ ਕੋਲ ਖੜਾ ਸੀ ਕਹਿੰਦਾ ਜਿੰਨੇ ਨੂੰ ਬੀਬੀ ਆਉਂਦੀਆਂ ਮੈਂ ਸੜਕ ਪਾਰ ਕਰ ਲਵਾਂ ਉਹਨੇ ਸਕੂਟਰ ਸਟਾਰਟ ਕੀਤਾ ਤੇ ਸੜਕ ਪਾਰ ਕਰਨ ਲੱਗਾ ਭਾਈ ਇਹਨੇ ਨੂੰ ਸੜਕ ਦਾ ਦੂਜਾ ਪਾਸਾ ਨਾ ਦੇਖਿਆ ਸਾਧ ਸੰਗਤ ਜੀ ਤੁਸੀਂ ਹੈਰਾਨ ਹੋਵੋਗੇ ਉਧਰੋਂ ਤੇਜ਼ ਰਫ਼ਤਾਰ ਗੱਡੀ ਆਈ ਉਸ ਦੇ ਵਿੱਚ ਵੱਜੀ ਤੇ ਐਕਸੀਡੈਂਟ ਹੋ ਗਿਆ ਤੇ ਉਸ ਦੇ ਟਾਈਮ ਤੇ ਹੀ ਮੌਤ ਹੋ ਗਈ ਸਾਧ ਸੰਗਤ ਜੀ ਇਨੇ ਨੂੰ ਰੋਲਾ ਪੈ ਗਿਆ ਬੰਦਾ ਮਰ ਗਿਆ ਵੀ ਮੰਤਾ ਮਰ ਗਿਆ ਸਾਧ ਸੰਗਤ ਜੀ ਉਹ ਮਾਈ ਭੱਜੀ ਆਈ ਜਦੋਂ ਦੇਖਿਆ ਉਸ ਦਾ ਲੜਕਾ ਸੀਗਾ ਉਹ ਤਾਂ ਮਾਰ ਕੇ ਲਾਉਣ ਲੱਗੀ ਸਾਧ ਸੰਗਤ ਜੀ ਸੇਵਾਦਾਰਾਂ ਵਾਲੇ ਦੁਆਲੇ ਇਕੱਠੇ ਹੋ ਗਏ ਵਾਹਿਗੁਰੂ ਜੀ ਮਹਾਪੁਰਸ਼ ਜਾਂਦੇ ਜਾਂਦੇ ਪਰਾਂ ਨੂੰ ਤੁਰ ਪਏ ਉਹ ਮਾਈ ਰੋਂਦੀ ਰੋਂਦੀ ਹੋਈ ਮਗਰ ਆਈ ਸਾਤ ਸੰਗਤ ਜੀ ਬਾਬਾ ਜੀ ਨੂੰ ਕਹਿੰਦੀ ਮੈਂ ਤੇ ਮਾਰੀ ਗਈ ਬਾਬਾ ਜੀ ਮੈਂ ਤੇ ਲੁੱਟੀ ਗਈ ਮੁੰਡੇ ਦਾ ਐਕਸੀਡੈਂਟ ਹੋ ਗਿਆ ਮਹਾਪੁਰਸ਼ ਮਾਈ ਵੱਲ ਦੇਖ ਕੇ ਕਹਿੰਦੇ ਭਾਈ ਹੁਣ ਮੈਂ ਕੀ ਕਰ ਸਕਦਾ ਵਾਂ ਤੇਰੇ ਕਰਮ ਮਾੜੇ ਨੇ ਤੇਰੇ ਭਾਗ ਮਾੜੇ ਨੇ ਅਸੀਂ ਕੀ ਕਰ ਸਕਦੇ ਆ ਸਾਤ ਸੰਗਤ ਜੀ ਜਦੋਂ ਰੋਂਦੀ ਘੁੱਲ ਲਾਉਂਦੀ ਪਿੱਟ ਰਹੀ ਸੀ ਮਹਾਪੁਰਸ਼ਾਂ ਨੇ ਬਚਾਈ ਕੀਤੇ ਮਾਈ ਜਦੋਂ ਤੋਂ ਪਹਿਲਾਂ ਹੀ ਆਉਂਦੀਆਂ ਰੋਣ ਲੱਗ ਗਈ ਸੀ ਸਾਧ ਸੰਗਤ ਜੀ ਮੈਨੂੰ ਵੀ ਕਦੇ 4 ਦਿਨ ਸੁੱਖ ਦੇ ਮਿਲਣਗੇ ਸਾਡਾ ਵੀ ਕਦੇ ਕਰਜ਼ਾ ਲੈ ਜਾਏਗਾ ਸਾਧ ਸੰਗਤ ਜੀ ਉਹ ਜੋ ਹੀ ਮਾਪੁਰਸ਼ ਕਹਿੰਦੇ ਭਾਈ ਮੈਂ ਤੇਰੇ ਲੜਕੇ ਵੱਲ ਦੇਖ ਕੇ ਸਮਝ ਪੈ ਗਈ ਸੀ ਕਿ ਇਹਦੀ ਤਾਂ ਉਮਰ ਹੀ 20 ਮਿੰਟ ਰਹਿ ਗਈ ਹੈ ਇਹਦੇ ਕਿੱਥੋਂ ਕਰਜ਼ੇ ਲੈਣੇ ਆ ਮਾਪੁਰਸ਼ ਕਹਿੰਦੇ ਮਾਈ ਮੈਂ 2 ਵਾਰ 50 ਰੁਪਏ ਦਿੱਤੇ ਤੈਨੂੰ ਭਲੇਖਾ ਪੈ ਗਿਆ ਉਹ ਪੈਸੇ ਨਹੀਂ ਸੀ ਉਹ ਪੈਸੇ ਨਹੀਂ ਸੀ ਵੈਗਰੂ ਜੀ ਉਹ ਗੁਰੂ ਨਾਨਕ ਦੇ ਘਰੋਂ 50 ਸਾਲ ਦੀ ਉਮਰ ਦੇ ਕੇ ਗਏ ਸੀ ਛਾ ਸੰਗਾਜੀ ਬਾਬਾ ਜੀ ਕਹਿੰਦੇ ਭਾਈ ਤੂੰ ਬਚਨ ਨਹੀਂ ਕਮਾ ਸਕੀ ਜੇ ਤੂੰ ਬਚਨ ਕਮਾ ਲੰਦੀ ਅੱਜ ਤੇਰਾ ਮੁੰਡਾ ਬਚ ਜਾਣਾ ਸੀ ਸਾ ਸੰਗਤ ਜੀ ਸਾਧੂ ਸੰਤ ਕਹਿੰਦੇ ਆ ਜਾ ਤਾਂ ਸਾਧੂਆਂ ਦੀ ਸੰਗਤ ਨਾ ਕਰੀਏ ਜੇ ਸੰਗਤ ਕਰੀਏ ਤਾਂ ਕਈ ਸੱਤ ਬਚੈ ਸੱਤ ਬਚੈ ਸਾ ਸੰਗਤ ਜੀ ਇੱਕ ਵਿਅਕਤੀ ਮਹਾਪੁਰਸ਼ਾਂ ਨੂੰ ਕਹਿੰਦਾ ਬਾਬਾ ਜੀ ਕਿੰਨਾ ਪੜੇ ਹੋ ਭਾਈ ਬਾਬਾ ਜੀ ਕਹਿੰਦੇ ਭਾਈ ਮੈਂ ਤਿੰਨ ਜਮਾਤਾਂ ਪੜਿਆ ਵਾਂ ਹੋਰ ਕੋਈ ਕਲਾਸ ਨਹੀਂ ਪੜਿਆ ਇੱਕੋ ਹੀ ਕਲਾਸ ਪੜੀ ਹੈ ਭਾਈ ਮਨ ਕਰਕੇ ਵਚਨ ਕਰਕੇ ਕਰਮ ਕਰਕੇ ਸਤ ਵਚਨ ਸਤ ਵਚਨ ਸਾਥ ਸੰਗਤ ਜੀ ਜਦੋਂ ਸਾਧੂਆਂ ਦੀ ਸੰਗਤ ਨਾ ਕਰੀਏ ਜੇ ਸੰਗਤ ਕਰੀਏ ਤਾਂ ਸਤ ਵਚਨ ਕਹੀਏ ਕਈ ਸਾਧੂ ਮਹਾਂਪੁਰਸ਼ ਬਹੁਤ ਧੀਮੀ ਮਾਜ ਵਿੱਚ ਬੋਲਦੇ ਨੇ ਸਾਥ ਸੰਗਤ ਜੀ ਜਿਹੜਾ ਸੇਵਾਦਾਰ ਉਹਨਾਂ ਦੇ ਕੋਲ ਹੁੰਦਾ ਵਾ ਨਾ ਕਈ ਵਾਰ ਉਸ ਨੂੰ ਵੀ ਕਲ ਸਮਝ ਨਹੀਂ ਆਉਂਦੀ ਤਾਂ ਉਹ ਉਸਨੂੰ ਵੀ ਪੜ੍ਹਾਈ ਪੜਾਈ ਸੰਤਾ ਨੇ ਕਹਿੰਦੇ ਭਾਈ ਸਤ ਵਚਨ ਹੀ ਕਹਿਣਾ ਵਾ ਸਾਧੂ ਅੰਨਾ ਉੱਤੇ ਵੀ ਪਰਸੰਨ ਹੁੰਦੇ ਨੇ ਸਾਧ ਸੰਗਤ ਜੀ ਜੇ ਬੰਦਾ ਸਾਧੂਆਂ ਦੇ ਬਚਨ ਕਮਾ ਲਵੇ ਤਾਂ ਉਹ ਤਰ ਜਾਂਦਾ ਵਾ ਮਹਾਰਾਜ ਨੇ ਕਿਹਾ ਸੰਤੋ ਸਬਰ ਪਰ ਤਰੀਏ ਜੇ ਕੋ ਬਚਨ ਕਮਾਵੇ संतन का सो गुरु परसादी तरिए जात संगत ना करिए जिस संगत करिए त सत वचन कहिए बस वचन मनना चाहिदा सा संगत जी सागर पारो तरिए संतो सबर पारे तरिए ਜੇ ਕੋ ਬਚਨ ਕਮਾਵੇ ਸੋ ਗੁਰ ਪ੍ਰਸਾਦੀ ਤਰੀਏ ਸਾ ਸੰਗਤ ਜੀ ਜੇ ਤਾਂ ਸਾਧੂਆਂ ਦੀ ਸੰਗਤ ਨਾ ਕਰੀਏ ਜੇ ਕਰੀਏ ਤਾਂ ਸਤਿ ਬਚਨ ਕਹਿ ਕੇ ਮੰਨੇ ਇੰਨੀ ਕੋ ਸੇਵਾ ਪਰਵਾਨ ਕਰਨਾ ਜੀ ਫਤੇ ਦਾ ਜਵਾਬ ਫਤੇ ਵਿੱਚ ਦੇਣਾ ਜੀ ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾ ਸੰਗਤ ਜੋ ਵੀ ਸੰਗਤ ਇਸ ਚੈਨਲ ਤੇ ਨਮੀ ਹੈ ਬਾਬਾ ਜੀ ਦੀ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ ਤੇ ਲਾਈਕ ਸ਼ੇਅਰ ਕਰਨਾ ਨਹੀਂ ਭੁੱਲਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ